ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਅਹਿਮ ਮੁੱਦੇ ਨੇ ਜਿਹੜੇ, ਜਿੱਦਾਂ ਕਿ ਭਈਏ ਭਜਾਓ ਪੰਜਾਬ ਬਚਾਓ ਇੱਕ ਲਹਿਰ ਚੱਲ ਰਹੀ ਆ, ਉਸ ਮੁੱਦੇ ਤੇ ਗੱਲ ਕਰਾਂਗੇ। ਰਾਹੁਲ ਗਾਂਧੀ ਨੂੰ ਸਰੋਪਾ ਦਿੱਤਾ ਗਿਆ, ਉਸ ਮੁੱਦੇ ਤੇ ਵੀ ਗੱਲ ਕਰਾਂਗੇ। ਪੰਜਾਬ ਦੇ ਅਹਿਮ ਮੁੱਦੇ ਨੇ, ਜਾਂ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਜਿਹੜੀਆਂ ਸੰਗਤਾਂ ਨੇ ਉਹ ਪਾਕਿਸਤਾਨ ਦੇ ਵਿੱਚ, ਜਾਣੀ ਕਿ ਲਹਿੰਦੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਗੁਰੂ ਧਾਮ ਨੇ ਉਹਨਾਂ ਦੇ ਦਰਸ਼ਨਾਂ ਲਈ ਜਾਂਦੀਆਂ ਨੇ, ਇਸ ਵਾਰ ਉਹ ਰੋਕ ਦਿੱਤੀਆਂ ਗਈਆਂ। ਅਹਿਮ ਮੁੱਦੇ ਨੇ ਜਿਹੜੇ, ਉਹਨਾਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਈ ਅਬਜਿੰਦਰ ਸਿੰਘ ਜੋਗੀ ਨੇ, ਕਿਸਾਨ ਯੂਨੀਅਨ ਕਾਦੀਆਂ ਤੋਂ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਤੋਂ ਅਤੇ ਸਮਾਜ ਸੇਵੀ ਵੀ ਨੇ। ਸਭ ਤੋਂ ਪਹਿਲਾਂ ਤਾਂ ਬਾਈ ਜੀ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ Tiwana ਜੀ।
ਚੜ੍ਹਦੀ ਕਲਾ ਸਿੰਘ ਸਾਹਿਬ?
ਹਾਂਜੀ, ਕਿਰਪਾ ਜੀ, ਆਪ ਸੁਣਾਓ।
ਵਾਹ, ਕਿਰਪਾ ਜੀ ਗੁਰੂ ਮਹਾਰਾਜ ਦੀ। ਅੱਜ ਤਾਂ ਫਿਰ ਇਹ ਕੀ ਹੈ ਜੀ?
ਇਹ ਪੰਜਾਬ ਕਲਚਰ ਦੀ ਜੀ ਗੰਡਾਸੀ।
ਸਫਾ ਜੰਗ।
ਹਾਂਜੀ।
ਜੀ।
ਇਹ ਮਹਾਰਾਜ ਸਫਾ ਜੰਗ ਛੋਟਾ ਹੁੰਦਾ, ਇਹ ਆਪਣਾ ਗੰਡਾਸੀ ਥੋੜ੍ਹੀ ਜਿਹੀ ਵੱਡੀ ਹੁੰਦੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਜੀ, ਤੇ ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਪੰਜਾਬ ਦੇ ਵਿੱਚ ਲਹਿਰ ਚੱਲ ਰਹੀ ਆ, ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਹੈ ਕਿ ਭਈਏ ਭਜਾਓ ਪੰਜਾਬ ਬਚਾਓ, ਇਸ ਲਹਿਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਆਪਾਂ ਤਾਂ ਜਿਹੜਾ ਜੇ ਐਜ਼ ਅ ਪੰਜਾਬੀ ਤਾਂ ਨਹੀਂ, ਮੈਂ ਤਾਂ ਕੋਈ ਵੀ ਗੱਲ ਹੈਗੀ ਗੁਰੂ ਅਨੁਕੂਲ ਗੱਲ ਕਰ ਸਕਦੇ ਹਾਂ ਆਪਾਂ।
ਜੀ।
ਗੁਰੂ ਸਾਹਿਬ ਆਪਾਂ ਨੂੰ ਇਸ ਤੇ ਕੀ ਕਹਿੰਦੇ ਨੇ? ਗੁਰੂ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਸਾਰੇ ਮਨੁੱਖ ਇੱਕ ਦੇ ਆਪਾਂ ਬਾਲਕ ਹੈ, ਇੱਕੋ ਖੂਨ ਹੈ, ਇੱਕੋ ਸਭ ਕੁਝ ਹੈ। ਤੇ ਹਰੇਕ ਕਾਸਟ, ਹਰੇਕ ਕਰੀਡ ਤੇ ਜਿੰਨੇ ਵੀ ਕਹਿ ਲਓ ਧਰਮਾਂ 'ਚ ਵੀ, ਹਰੇਕ ਧਰਮ 'ਚ ਵੀ ਮਾੜੇ ਚੰਗੇ ਇਨਸਾਨ ਨੇ।
ਜੀ।
ਜਿਹੜੇ ਮਾੜੇ ਚੰਗੇ ਇਨਸਾਨ ਕੋਈ ਮਾੜਾ ਕਰਮ ਕਰ ਦਿੰਦਾ, ਉਹਦੇ ਲਈ ਇੱਕ ਐਗਜ਼ਾਮਪਲਰੀ ਸਜ਼ਾ ਦੇਣੀ ਚਾਹੀਦੀ ਹੈ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕੌ ਮਾਰ ਕੇ ਟੰਗ ਦੋ, ਉਹ ਸੰਕੇਤ ਹੀ ਹੁੰਦਾ ਵੀ ਅੱਗੇ ਨੂੰ ਕੋਈ ਹੋਰ ਉਹ ਕੰਮ ਨਾ ਕਰੇ।
ਜੀ।
ਤੇ ਜਿਹੜਾ ਕੋਈ ਇਹੋ ਜਿਹਾ ਕੋਈ ਗਲਤ ਕੰਮ ਕਰਦਾ, ਉਹਨੂੰ ਇਹੋ ਜਿਹੀ ਭਿਆਨਕ ਸਜ਼ਾ ਦਿਓ ਵੀ ਅਗਲਾ ਗਾਹਾਂ ਨੂੰ ਉਧਰ ਨੂੰ ਮੂੰਹ ਨਾ ਕਰੇ। ਪਰ ਜੇ ਆਪਾਂ ਕਹੀਏ ਵੀ ਸਾਰਿਆਂ ਨੂੰ ਹੀ ਉਹਦੀ ਸਜ਼ਾ ਮਿਲੇ, ਉਹ ਗਲਤ ਹੈ। ਉਹਦੇ ਈਵਨ ਪਰਿਵਾਰ ਨੂੰ ਵੀ ਨਹੀਂ ਸਜ਼ਾ ਮਿਲਣੀ ਚਾਹੀਦੀ। ਜੇ ਸਜ਼ਾ ਮਿਲੇ ਤਾਂ ਸਿਰਫ ਉਸੇ ਇਨਸਾਨ ਨੂੰ ਮਿਲੇ ਜਿਹਨੇ ਉਹ ਕਰਮ ਕਰਿਆ।
ਬਹੁਤ ਸਾਰੇ ਲੋਕ ਕਹਿੰਦੇ ਨੇ ਜੀ ਇੱਥੇ ਆ ਕੇ ਕ੍ਰਾਈਮ ਕਰਦੇ ਨੇ, ਉਧਰੋਂ ਕਰਕੇ ਇੱਥੇ ਭੱਜੇ ਆਉਂਦੇ ਨੇ, ਇੱਥੋਂ ਕਰਕੇ ਉਧਰ ਭੱਜ ਜਾਂਦੇ ਨੇ। ਇਦਾਂ ਦੇ ਇਹ ਜਿਹੜੇ ਹੈਗੇ ਨੇ ਕੰਮਾਂ ਕਾਰਾਂ 'ਚ ਰਹਿੰਦੇ ਨੇ ਲੋਕ ਨੇ ਜਿਹੜੇ, ਇਹਨਾਂ ਨੂੰ ਇੱਥੇ ਪਨਾਹ ਨਹੀਂ ਦੇਣੀ ਚਾਹੀਦੀ। ਜੇ ਪਨਾਹ ਦੇਣੀ ਆ ਤਾਂ ਪੂਰਾ ਉਹਦਾ ਰਿਕਾਰਡ ਹੋਣਾ ਚਾਹੀਦਾ।
ਇਹ ਬਿਲਕੁਲ ਠੀਕ ਹੈ ਜੀ, ਕਾਨੂੰਨੀ ਤੌਰ ਤੇ ਕਾਨੂੰਨ ਇਹੋ ਜਿਹਾ ਸਰਕਾਰ ਨੂੰ ਬਣਾਉਣਾ ਚਾਹੀਦਾ ਜਿਹਦੇ ਵਿੱਚ ਇਹਨਾਂ ਦੀ ਅਸਲ 'ਚ ਗੱਲ ਪਤਾ ਕੀ ਹੈ ਜੀ, ਉਹੀ ਗੱਲ ਹੈ, ਸਰਕਾਰਾਂ ਨੂੰ ਤਾਂ ਆਪਦੀਆਂ ਜੇਬਾਂ ਭਰਨ ਤੇ ਹੀ ਧਿਆਨ ਹੁੰਦਾ। ਉਹਨਾਂ ਨੂੰ ਸੁਸਾਇਟੀ ਨੂੰ ਕੀ ਚਾਹੀਦਾ, ਆਪਾਂ ਨੂੰ ਕੀ ਚੀਜ਼ਾਂ ਦੀ ਲੋੜ ਹੈ, ਉਹ ਗੱਲ ਤਾਂ ਨਹੀਂ ਕਰਦੇ। ਜ਼ਮੀਨ ਖੋਹਣ ਦੇ ਰੂਲ ਬਥੇਰੇ ਬਣਾ ਦੇਣਗੇ। ਕੋਈ ਹੋਰ ਇਹਨਾਂ ਨੇ ਆਪਦੀਆਂ ਤਨਖਾਹਾਂ ਵਧਾਉਣੀਆਂ ਨੇ, ਆਪਣੇ ਬਾਡੀਗਾਰਡ ਵਧਾਉਣੇ ਨੇ, ਆਪਣਾ ਕੋਈ ਇਹਨਾਂ ਨੂੰ ਪਰਸਨਲ ਲੋੜ ਹੈ, ਉਹੋ ਜਿਹੇ ਲਾਅ ਬਣ ਜਾਣਗੇ।
ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ ਜੀ, ਕਹਿੰਦੇ ਇਹ ਬਿਲਕੁਲ ਗਲਤ ਹੈ, ਉਹ ਭਾਰਤ ਦੇ ਵਾਸੀ ਨੇ, ਅਸੀਂ ਇੱਥੋਂ ਕਿਸੇ ਨੂੰ ਨਹੀਂ ਕੱਢ ਸਕਦੇ। ਉਹਨਾਂ ਦਾ ਬਿਆਨ ਆਇਆ ਜੀ।
ਜਿਹੜੇ ਕੱਢ ਨਹੀਂ ਸਕਦੇ ਜੀ, ਪਰ ਜਿਹੜੇ ਲਾਅ ਬਣਾਉਣ 'ਚ ਹਰਜ ਵੀ ਕੋਈ ਨਹੀਂ। ਜਦ ਹੋਰ ਸਟੇਟਾਂ 'ਚ ਵੀ ਕਾਨੂੰਨ ਹੈਗੇ ਇਹੋ ਜਿਹੇ, ਆਪਣੇ 'ਚ ਵੀ ਬਣ ਸਕਦੇ ਨੇ। ਉਹ ਦੇਖ ਕੇ ਵੀ ਕਿੰਨੀ ਕੁ ਹੱਦ ਤੱਕ ਆਪਾਂ ਜਾਣਾ, ਓਨੇ ਸਖਤ ਵੀ ਨਾ ਬਣਾਓ ਵੀ ਕਿਸੇ ਨੂੰ ਜ਼ਮੀਨ ਨਾ ਖਰੀਦ ਸਕੇ, ਪਰ ਇੰਨੇ ਨਰਮ ਵੀ ਨਾ ਹੋਣ ਵੀ ਜਿਹੜਾ ਮਰਜ਼ੀ ਮੂੰਹ ਚੱਕ ਕੇ ਉਰੇ ਆ ਵੜੇ। ਵੀ ਪਰ ਹੁਣ ਦੇਖੋ ਤੁਸੀਂ, ਜੇ ਇਹ ਚਾਹਣ, ਜਿਹੜਾ ਆਧਾਰ ਕਾਰਡ ਹੈ, ਇਹਨਾਂ ਕੋਲ ਇੱਕ ਇੱਕ ਆਪਣੀ ਮੂਵਮੈਂਟ ਦੀ ਖਬਰ ਹੁੰਦੀ ਹੈ ਸਰਕਾਰਾਂ ਨੂੰ। ਜੇ ਚਾਹਣ 1 ਮਿੰਟ 'ਚ ਫੜ ਸਕਦੇ ਨੇ ਪਰ ਸਰਕਾਰਾਂ ਚਾਹੁੰਦੀਆਂ ਨਹੀਂ।
ਜੀ,
ਜਿੰਨੇ ਚਿਰ ਇਹਨਾਂ ਦੇ ਦਿਮਾਗ 'ਚ ਨਹੀਂ ਆਊ ਗੱਲ, ਓਨੇ ਚਿਰ ਅੱਗੇ ਲਾਅ ਨਹੀਂ ਬਣਨੇ ਜੀ।
ਹੁਣ ਸੋਸ਼ਲ ਮੀਡੀਆ ਤੇ ਜੋ ਪ੍ਰਚਾਰਿਆ ਜਾ ਰਿਹਾ ਜੀ, ਬਹੁਤ ਸਾਰਿਆਂ ਦੀਆਂ ਰੇਹੜੀਆਂ ਬੰਦ ਕਰਾਈਆਂ ਜਾ ਰਹੀਆਂ ਨੇ, ਕਿੱਤੇ ਬੰਦ ਕਰਾਏ ਜਾ ਰਹੇ ਨੇ, ਕਿਹਾ ਜਾ ਰਿਹਾ ਕਿ ਪੰਜਾਬ ਛੱਡ ਜੋ, ਤੁਹਾਨੂੰ ਵਾਰਨਿੰਗ ਦਿੱਤੀ ਜਾ ਰਹੀ ਹੈ, ਨਹੀਂ ਤੁਹਾਡੇ ਨਾਲ ਬਹੁਤ ਖਤਰਨਾਕ ਹੋਣਾ। ਉਸ ਲਹਿਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਗਲਤ ਗੱਲ ਹੈ ਜੀ। ਦੇਖੋ, ਗੁਰੂ ਨਾਨਕ ਤਾਂ ਹਰੇਕ ਨੂੰ ਗਲ ਨਾਲ ਲਾਉਂਦੇ ਸੀ, ਮਜ਼ਲੂਮਾਂ ਦੇ, ਗਰੀਬਾਂ ਦੇ ਰਾਖੇ ਸੀ ਧਰਤੀ ਦੇ ਉੱਤੇ। ਫੇਰ ਤਾਂ ਜਿਹੜੇ ਕਾਰਪੋਰੇਟ ਆਪਣੇ ਨਾਲ ਕਰ ਰਹੇ ਨੇ, ਆਪਾਂ ਉਹਨੂੰ ਵੀ ਜਸਟੀਫਾਈ ਕਰਾਂਗੇ। ਗੁਰੂ ਮਹਾਰਾਜ ਨੇ ਇਹ ਗੱਲ ਕਹੀ ਹੈ, ਕੋਈ ਵੀ ਮਨੁੱਖ ਮਨੁੱਖ ਦੇ ਉੱਤੇ ਅੱਤਿਆਚਾਰ ਕਰਦਾ ਜਾਂ ਕਿਸੇ ਤਰੀਕੇ ਦੀ ਵੀ ਜ਼ੁਲਮ ਹੋ ਰਿਹਾ, ਉਹਦੇ ਅਗੇਂਸਟ ਆਪਾਂ ਜ਼ਬਾਨ ਖੋਲ੍ਹਣੀ ਹੈ, ਉਹਨੂੰ ਰੋਕਣਾ ਹੈ। ਤੇ ਜੇ ਆਪਾਂ ਹੀ ਜ਼ੁਲਮੀ ਬਣ ਜਾਂਗੇ, ਆਪਾਂ ਹੀ ਬੇਗੁਨਾਹਾਂ ਨੂੰ ਉਰੋਂ ਕੱਢੀ ਜਾਵਾਂਗੇ, ਉਹਨਾਂ ਦੇ ਰਾਖੇ ਨਹੀਂ ਬਣਾਂਗੇ, ਤਾਂ ਮਾੜੀ ਗੱਲ ਹੈ ਜੀ ਇਹ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਜੀ, ਕਹਿੰਦੇ ਜੋ ਹੁਣ ਬੱਚੇ ਨਾਲ ਹੁਸ਼ਿਆਰਪੁਰ ਦੇ ਵਿੱਚ ਹੋਇਆ, ਹੋਰ ਇਦਾਂ ਦੀਆਂ ਬਹੁਤ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਮੂੰਹ ਪਾਨ ਦੇ ਭਰ ਕੇ ਹਰ ਜਗ੍ਹਾ ਥੁੱਕਦੇ ਫਿਰਦੇ ਨੇ, ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਇਹਨਾਂ ਲੋਕਾਂ ਨੇ।
ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਜੀ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਉਹਨਾਂ ਨੂੰ ਵੀ ਤੁਸੀਂ ਜੇ ਇਹ ਚੀਜ਼ ਖਾਣੀ ਪੀਣੀ ਵੀ ਆ ਆਪਦਾ, ਹੁਣ ਬਾਹਰ ਹਰੇਕ ਚੀਜ਼ ਲਈ ਲਾਅ ਨੇ। ਈਵਨ ਜੇ ਤੁਸੀਂ ਕੁੱਤੇ ਨੂੰ ਬਾਹਰ ਲਿਜਾਂਦੇ ਹੋ, ਜੇ ਉਹਨੇ ਕਿਤੇ ਗੰਦ ਵੀ ਪਾਤਾ, ਉਹ ਵੀ ਤੁਹਾਨੂੰ ਚੱਕਣਾ ਪੈਂਦਾ। ਤੁਸੀਂ ਰੂਲ ਤਾਂ ਪਹਿਲਾਂ ਹੀ ਬਣੇ ਹੋਏ ਨੇ, ਆਪਾਂ ਕਿਤੇ ਪਬਲਿਕ ਪਲੇਸ ਤੇ ਥੁੱਕ ਨਹੀਂ ਸਕਦੇ, ਕਿਤੇ ਪਿਸ਼ਾਬ ਨਹੀਂ ਕਰ ਸਕਦੇ।
ਇਹ ਜੇ ਆਪਾਂ ਜ਼ਿਆਦਾ ਕਹਿੰਦੇ ਆ ਵੀ ਇਹਨੂੰ ਮਨਵਾਓ, ਫਿਰ ਪੁਲਿਸ ਉਹੋ ਜਿਹੇ ਕੰਮ ਕਰਨ ਲੱਗ ਜਾਂਦੀ ਹੈ ਵੀ ਜਿਹਨੂੰ ਮਰਜ਼ੀ ਚੱਕਿਆ, ਗੋਲੀ ਮਾਰਤੀ। ਫਿਰ ਉਹ ਗੱਲਾਂ ਨੂੰ ਵੀ ਜਸਟੀਫਾਈ ਕਰੀ ਜਾਵਾਂਗੇ ਵੀ ਹਾਂ, ਠੀਕ ਕਰ ਰਹੀ ਹੈ। ਦੇਖੋ, ਹਰੇਕ ਚੀਜ਼ ਦਾ ਪੈਮਾਨਾ ਹੈ ਵੀ ਕੀ ਠੀਕ ਹੈ, ਕੀ ਤਾਂ ਹੀ ਆਪਾਂ ਰਿਲੀਜਨ ਦੇ ਨਾਮ ਤੇ, ਚਾਹੇ ਲਾਅ ਦੇ ਨਾਮ ਤੇ, ਪਰ ਅੱਜ ਕੱਲ੍ਹ ਲਾਅਲੈਸਨੈਸ ਹੈ, ਜਿਹਦੀ ਜਿਵੇਂ ਕਹਿੰਦੇ ਹੁੰਦੇ ਨੇ ਡਾਂਗ ਉਹਦੀ ਮੈਸ, ਉਹ ਕੰਮ ਚੱਲ ਰਿਹਾ। ਕੋਈ ਸਰਕਾਰੀ ਬੰਦਾ ਚਾਹੇ ਕੁਛ ਕਰੀ ਜਾਵੇ, ਕਿੰਨੀਆਂ ਇਹਨਾਂ ਦੇ ਸੈਕਸ ਸਕੈਂਡਲਾਂ ਦੀਆਂ ਫੋਟੋਆਂ ਆ ਗਈਆਂ, ਵੀਡੀਓ ਆ ਗਈਆਂ, ਉਹ ਦਿੱਲੀ ਵਾਲੇ ਆ ਕੇ ਕੀ ਕੁਛ ਕਰਦੇ ਨੇ ਉਰੇ, ਉਹਦੇ 'ਚ ਆਪਾਂ ਸਭ ਕੁਝ ਜਸਟੀਫਾਈ ਵੀ ਕਰ ਦਿੰਦੇ ਆ, ਉਹਨਾਂ ਨੂੰ ਕੁਛ ਕਹਿਣਾ ਨਹੀਂ। ਜਿਹੜੇ ਵਿਚਾਰੇ ਗਰੀਬ ਨੇ, ਉਹਨਾਂ ਦੇ ਇੱਕ ਬੰਦੇ ਨੇ ਕਿਸੇ ਨੇ ਗਲਤੀ ਕਰੀ ਹੈ ਤਾਂ ਆਪਾਂ ਡੰਡੇ ਲੈ ਕੇ ਸਾਰਿਆਂ ਦੁਆਲੇ ਹੋ ਜਾਈਏ। ਇਹ ਨਹੀਂ ਚਾਹੀਦਾ। ਜਿਹੜਾ ਗਲਤੀ ਕਰਦਾ, ਚਾਹੇ ਉਹ MLA ਹੈ, ਚਾਹੇ ਉਹ ਮੰਤਰੀ ਹੈ, ਚਾਹੇ ਕੋਈ ਵੀ ਆ, ਉਹਨੂੰ ਉਹਦੇ ਮੁਤਾਬਕ, ਲਾਅ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਇਹਨਾਂ ਦੇ ਆਪਦੇ ਹੀ ਕਾਨੂੰਨ, ਆਪਦੀ ਹੀ ਲਾਠੀ, ਆਪਦੀ ਹੀ ਮੈਸ।
ਬਹੁਤ ਸਾਰੇ ਲੋਕ ਇਹ ਵੀ ਉਦਾਹਰਨਾਂ ਦਿੰਦੇ ਨੇ ਕਿ ਹਿਮਾਚਲ 'ਚ ਪੰਜਾਬ ਦਾ ਬੰਦਾ ਕੋਈ ਜਾ ਕੇ ਜ਼ਮੀਨ ਖਰੀਦ ਕੇ ਦਿਖਾਵੇ, ਉੱਥੇ ਦਾ ਵਸਨੀਕ ਬਣ ਕੇ ਦਿਖਾਵੇ, ਸਾਡੇ ਹੀ ਕਿਉਂ ਪੰਜਾਬ 'ਚ ਇਹ ਆ ਕੇ ਇਦਾਂ ਦਾ ਲਾਅ ਆ ਜਿਹੜਾ ਇਹ
ਉੱਥੇ ਵੀ ਟੁੱਟਣੀ ਚਾਹੀਦੀ ਹੈ ਜੀ, ਮੈਂ ਤਾਂ ਇਹ ਕਹਿੰਦਾ। ਦੇਖੋ, ਉਹ ਠੀਕ ਹੈ, ਉਹ ਜਿਹੜਾ ਬੰਦਾ ਉੱਥੇ ਦੀ ਉਹਦੇ ਲਈ ਰੱਖਣਾ ਚਾਹੁੰਦਾ ਹੈ ਆਪਣੀ ਪ੍ਰਾਈਵੇਸੀ, ਉਹ ਆਪਦੀ ਜ਼ਮੀਨ 'ਚ ਆਪਦੇ ਉਹਦੇ 'ਚ ਰੱਖੇ। ਪਰ ਇਹ ਨਹੀਂ ਨਾ ਵੀ ਤੁਸੀਂ ਸਾਰੇ ਕਿਤੇ ਹੀ ਜਿਹੜੀ ਚੀਜ਼ ਗਲਤ ਇੱਕ ਸਟੇਟ 'ਚ ਹੋ ਰਹੀ ਹੈ, ਤੁਸੀਂ ਕਹੋ ਵੀ ਸਾਰੀਆਂ ਸਟੇਟਾਂ 'ਚ ਐਂ ਕਰੀਏ। ਉਹਨਾਂ ਤੇ ਵੀ ਲਾਅ ਇਹ ਖਤਮ ਹੋਣਾ ਚਾਹੀਦਾ। ਤੇ ਜਿਹੜਾ ਪੰਜਾਬ ਦੇ ਵਿੱਚ, ਪੰਜਾਬ ਇੱਕ ਇਹੋ ਜਿਹਾ, ਹੁਣ ਤਾਂ ਆਪਾਂ ਨੇ ਪੰਜਾਬੀ ਬਣਾਤੀ ਨਾ, ਛੋਟੀ ਜਿਹੀ ਸੂਬੀ ਬਣਾਤੀ। ਪੰਜਾਬ ਤਾਂ ਵੱਡੇ ਦਿਲ ਵਾਲਿਆਂ ਦਾ ਵੱਡਾ ਦੇਸ਼ ਸੀ।
ਬਹੁਤ ਇਹੀ ਉਦਾਹਰਨ ਦੇ ਰਹੇ ਨੇ ਲੋਕ ਕਿ ਇਹ ਪੰਜਾਬ ਨੂੰ ਖਤਮ ਕਰਨ ਦੀਆਂ ਜਿਹੜੀਆਂ ਚਾਲਾਂ ਨੇ ਸਰਕਾਰਾਂ ਚੱਲ ਰਹੀਆਂ ਨੇ, ਪਰਦੇਸੀ ਇੱਥੇ ਵਾੜ ਕੇ ਸਰਦਾਰੀ ਨੂੰ, ਸਾਡੀ ਸ਼ਾਨ ਨੂੰ ਖਤਮ ਕਰਨ ਦੀਆਂ ਤਿਆਰੀਆਂ ਨੇ। ਇੱਥੇ ਕੋਈ ਸਰਦਾਰ ਨਹੀਂ ਦਿਖਣਾ ਜਿਹੜੇ ਹਾਲਾਤ
ਉਹ ਤਾਂ ਜੀ ਹੁਣ BJP ਵਾਲੇ ਸਪੈਸ਼ਲ ਵੋਟਾਂ ਵੀ ਬਣਵਾ ਰਹੇ ਨੇ, ਜਾ ਕੇ ਉੱਥੇ ਬੈਠ ਕੇ ਇਹਨਾਂ ਦੇ ਰਜਿਸਟ੍ਰੇਸ਼ਨਸ ਕਰਾ ਕੇ ਇਹਨਾਂ ਨੂੰ ਸਿੱਧੇ ਲਾਭ ਵੀ ਦੇ ਰਹੇ ਨੇ। ਉਹ ਤਾਂ ਸਰਕਾਰ ਦੀਆਂ ਨੀਤੀਆਂ ਨੇ। ਇੱਕ ਤਰੀਕੇ ਨਾਲ ਵੋਟਾਂ ਦੀ ਨੀਤੀ ਜ਼ਿਆਦਾ, ਵੋਟਾਂ ਦੀ ਜਿਹੜੀ ਗੇਮ ਜ਼ਿਆਦਾ ਖੇਡੀ ਜਾਂਦੀ ਹੈ। ਜਿਹੜਾ ਦੇਸ਼ ਤੇ ਸੂਬੇ ਲਈ ਜਾਂ ਇਲਾਕੇ ਲਈ ਕੰਮ ਕਰਨਾ ਹੈ, ਉਹ ਨਹੀਂ ਕੋਈ ਵੀ ਕਰ ਰਿਹਾ।
ਬਹੁਤ ਸਾਰੇ ਲੋਕ ਜੀ ਇਹ ਕਹਿੰਦੇ ਨੇ ਕਿ ਦੇਖੋ, ਅਸੀਂ ਮਜ਼ਲੂਮਾਂ ਦੀ ਰੱਖਿਆ ਵਾਸਤੇ ਆ, ਸਰਦਾਰਾਂ ਦੀ ਜਿਹੜੀ ਸਿੱਖਾਂ ਦੀ ਕੌਮ ਹੈ, ਇਹ ਮਜ਼ਲੂਮਾਂ ਦੀ ਰੱਖਿਆ ਵਾਸਤੇ ਆ। ਕਿਤੇ ਵੀ ਕੋਈ ਧੱਕਾ ਹੁੰਦਾ ਸੀ, ਇਹ ਨਾਲ ਖੜ੍ਹਦੇ ਸੀ। ਅੱਜ ਜੇ ਅਸੀਂ ਧੱਕਾ ਕਰਾਂਗੇ, ਇਹਨਾਂ ਨੂੰ ਕੱਢਣ ਲੱਗ ਗਏ, ਤਾਂ ਸਾਡੇ ਤੇ ਜੋ ਪਹਿਲਾਂ ਸਾਡੇ ਤੇ ਮਾਣ ਮਹਿਸੂਸ ਕੀਤਾ ਜਾਂਦਾ ਸੀ, ਉਹ ਨਹੀਂ ਹੋਣਾ। ਉਹ ਗੱਲਾਂ ਨੂੰ ਕਿਸ ਤਰ੍ਹਾਂ ਦੇਖਦੇ?
ਬਿਲਕੁਲ ਠੀਕ ਹੈ ਜੀ, ਮੈਂ ਵੀ ਇਹੀ ਗੱਲ ਕਹਿ ਰਿਹਾ। ਤੁਸੀਂ ਦੋਨੋਂ ਹੀ ਮੁੱਦੇ ਜਿਨ੍ਹਾਂ ਦੀ ਗੱਲ ਕਰੀ ਹੈ, ਚਾਹੇ ਰਾਹੁਲ ਗਾਂਧੀ ਨੂੰ ਸਰੋਪਾ ਦੇਣ ਵਾਲੀ ਵੀ ਗੱਲ ਹੈ, ਤੁਸੀਂ ਦੇਖੋ ਜਿਹਦੀ ਦਾਦੀ ਨੇ ਕੋਈ ਕੰਮ ਕਰਿਆ, ਆਪਾਂ ਕਹੀਏ ਵੀ ਉਹਦੇ ਪੋਤੇ ਨੂੰ ਸਜ਼ਾ ਦੇਣੀ ਚਾਹੀਦੀ ਹੈ ਕਿ ਗੁਰੂ ਸਾਹਿਬ ਨੇ ਤਾਂ ਜੇ ਭਾਈ ਕਨ੍ਹਈਆ ਜੀ ਪਾਣੀ ਪਿਲਾਉਂਦੇ ਸੀਗੇ ਤਾਂ ਉਹਨਾਂ ਨੂੰ ਨਾਲ ਮੱਲ੍ਹਮ ਪੱਟੀ ਵੀ ਦਿੱਤੀ ਸੀ ਵੀ ਭਾਈ ਦੁਸ਼ਮਣਾਂ ਦੇ ਵੀ ਮੱਲ੍ਹਮ ਪੱਟੀ ਲਗਾ, ਉਹ ਵੀ ਇਨਸਾਨ ਨੇ। ਤੇ ਆਪਾਂ ਕਹਿੰਦੇ ਆ ਵੀ ਅਸੀਂ ਖੁੰਦਕ ਅੱਗੇ ਪੋਤੇ ਪੜਪੋਤਿਆਂ ਤੱਕ ਰੱਖਣੀ ਹੈ। ਮਤਲਬ ਕਿ ਕਿੱਥੇ ਆਪਣਾ ਸਿੱਖ ਧਰਮ ਦਾ ਜਿਹੜਾ ਗੁਰੂ ਸਾਹਿਬ ਤਾਂ ਔਰੰਗਜ਼ੇਬ ਨੂੰ ਮਾਫ ਕਰਨ ਲਈ ਤੁਰ ਪਏ ਸੀ, ਨਾਲੇ ਉਹਨੇ ਸਾਹਿਬਜ਼ਾਦਿਆਂ ਦੀ ਦੇਖ ਲਓ ਕੁਰਬਾਨੀ ਲੈ ਲਈ ਸੀ। ਫੇਰ ਵੀ ਸ਼ਹੀਦੀ ਤੋਂ ਬਾਅਦ ਦੇ ਵਿੱਚ ਵੀ, ਚਾਰੇ ਸਾਹਿਬਜ਼ਾਦੇ ਸੀ ਸ਼ਹੀਦ ਹੋਣ ਤੋਂ ਬਾਅਦ ਚ ਵੀ ਗੁਰੂ ਸਾਹਿਬ ਨੇ ਇੱਕ ਐਗਜ਼ਾਮਪਲ ਸੈੱਟ ਕਰੀ ਸੀ। ਔਰੰਗਜ਼ੇਬ ਨੂੰ ਉਹਦੇ ਜਦ ਦਿਲ 'ਚ ਪਛਤਾਵਾ ਹੋਇਆ ਤਾਂ ਉਹਨੂੰ ਮਾਫ ਕਰਨ ਲਈ ਤੁਰ ਪਏ।
ਇਹ ਕਹਿੰਦੇ ਜੀ ਨਸਲ ਤਾਂ ਇਹਨਾਂ ਦੀ ਉਹੀ ਆ ਜਿਨ੍ਹਾਂ ਨੇ ਸਾਡੇ ਤੇ ਅਟੈਕ ਕੀਤਾ। ਜੇ ਅੱਜ ਸਾਡੀਆਂ ਨਸਲਾਂ ਯਾਦ ਰੱਖਣਗੀਆਂ ਤਾਂ ਇਹਨਾਂ ਦੇ ਉੱਤੇ ਧੱਬਾ ਤਾਂ ਲੱਗਣਾ ਹੀ ਹੈ ਜੀ। ਜੇ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਦੇ ਯਾਦ ਆ ਤਾਂ ਧੱਬਾ ਇਹਨਾਂ ਤੇ ਵੀ ਲੱਗਣਾ ਹੀ।
ਫੇਰ ਤਾਂ ਜੀ ਨਸਲ ਤਾਂ ਬੀਜੇਪੀ ਵਾਲਿਆਂ ਦੀ ਵੀ ਉਹੀ ਆ। ਅਡਾਨੀ ਨੇ ਆਪ ਕਿਹਾ ਸੀਗਾ ਵੀ ਅਸੀਂ ਗੋਲਡਨ ਟੈਂਪਲ ਤੇ ਅਟੈਕ ਕਰਾਉਣ 'ਚ ਇੰਦਰਾ ਗਾਂਧੀ ਮੰਨ ਨਹੀਂ ਰਹੀ ਸੀ, ਅਸੀਂ ਕਹਿ ਕੇ ਕਰਾਇਆ। ਗੱਲ ਪਤਾ ਕੀ ਹੈ ਜੀ, ਜਦ ਵੀ ਕੋਈ ਚੰਗਾ ਗੱਲ ਹੁੰਦੀ ਹੈ ਉਦੋਂ ਤਾਂ ਹਰੇਕ ਕ੍ਰੈਡਿਟ ਲੈ ਜਾਂਦਾ ਵੀ ਮੈਂ ਕਰਿਆ, ਮੈਂ ਕਰਿਆ। ਜਦ ਕੋਈ ਉਹੀ ਗੱਲ ਦੇ ਮਾੜੇ ਰਿਜ਼ਲਟ ਆ ਜਾਣ ਤਾਂ ਇੱਕ ਵਿਅਕਤੀ ਦੇ ਸਿਰ ਤੇ ਥੋਪ ਦਿੱਤੀ ਜਾਂਦੀ ਹੈ ਗੱਲ ਉਹ। ਹਾਲਾਂਕਿ ਅਟੈਕ ਤਾਂ ਪਹਿਲਾਂ ਵੀ 1955 ਦੇ ਵਿੱਚ ਵੀ ਹੋਇਆ ਸੀਗਾ ਹਰਿਮੰਦਰ ਸਾਹਿਬ ਤੇ। ਇਹ ਮਤਲਬ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਪਾਲਿਸੀਆਂ ਨੇ, ਸਾਰੇ ਉਹਦੇ 'ਚ ਹੀ ਉਹ ਇਕੁਐਲਿਟੀ ਚਾਹੁੰਦੀਆਂ ਨਹੀਂ। ਕਾਰਪੋਰੇਟ ਜਿਹੜੇ ਪੈਸੇ ਠੱਗੀ ਲਾਉਣ ਲੱਗੇ ਹੋਏ ਨੇ ਦਾਇਰੇ, ਉਹ ਚਾਹੁੰਦੇ ਨਹੀਂ ਗੁਰੂ ਨਾਨਕ ਦੀ ਜਿਹੜੀ ਗੱਲ ਹੈ ਉਹ ਲੋਕਾਂ 'ਚ ਫੈਲੇ। ਇਸੇ ਕਰਕੇ ਉਹ ਕਦੀ ਭਈਆਂ ਦੇ ਨਾਮ ਤੇ, ਕਦੀ ਧਰਮਾਂ ਦੇ ਨਾਮ ਤੇ ਨਫ਼ਰਤ ਫੈਲਾ ਰਹੀਆਂ ਨੇ। ਤੇ ਜੇ ਆਪਾਂ ਉਸ ਗੁਰੂ ਨਾਨਕ ਨੂੰ, ਗੁਰੂ ਗੋਬਿੰਦ ਸਿੰਘ ਨੂੰ ਆਪਣਾ ਬਾਪ ਕਹਿੰਦੇ ਆ, ਤਾਂ ਉਸ ਬਾਪ ਦੀ ਕਹੀ ਹੋਈ ਗੱਲ ਤੇ ਅਸਰ ਕਰਨਾ ਚਾਹੀਦਾ। ਮਨੁੱਖਤਾ ਦੀ ਸੇਵਾ ਲਈ ਬਣੇ ਆ ਆਪਾਂ, ਮਨੁੱਖਤਾ ਤੇ ਅਤਿਆਚਾਰੀ ਨੂੰ ਰੋਕਣ ਲਈ ਬਣੇ ਆ। ਪੰਜ ਪਿਆਰੇ ਕਿੱਥੋਂ ਸੀਗੇ ਜੀ? ਉਹ ਪੰਜਾਬੀ ਸੀਗੇ। ਫਿਰ ਉਹਨਾਂ ਨੂੰ ਕੱਲ੍ਹ ਨੂੰ ਕੋਈ ਕਹੂਗਾ ਵੀ ਇਹਨਾਂ ਨੂੰ ਕੱਢੋ ਵਿੱਚੋਂ, ਇਹ ਕੱਢਣ ਵਾਲਾ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੀਆਂ ਜਾਤਾਂ, ਸਾਰੇ ਰਿਲੀਜਨ, ਸਾਰਾ ਕੁਝ ਹੀ ਹੈਗਾ। ਉਹ ਇਸੇ ਕਰਕੇ ਹੈ ਵੀ ਮਨੁੱਖਤਾ ਦੇ ਗੁਰੂ ਨੇ ਇਹ। ਤੇ ਉਵੇਂ ਹੀ ਮਨੁੱਖਤਾ ਦੀ, ਜਿਹੜਾ ਉਹਦਾ ਉਸ ਬਾਪ ਦਾ ਪੁੱਤ ਹੈ, ਉਹਨੂੰ ਮਨੁੱਖਤਾ ਦੀ ਸੇਵਾ ਲਈ, ਮਨੁੱਖਤਾ ਲਈ ਕੰਮ ਕਰਨਾ ਚਾਹੀਦਾ। ਇਹ ਨਹੀਂ ਵੀ ਇਹ ਭਈਆ ਜੀ, ਭਈਆ ਕੀ, ਜਿਹੜੇ ਬਿਹਾਰ ਤੋਂ ਆਇਆ ਉਹਨੂੰ ਆਪਾਂ ਭਈਆ ਕਹਿ ਦਿੰਦੇ ਆ, ਉਹ ਕੀ ਇਨਸਾਨ ਨਹੀਂ? ਤੁਸੀਂ ਦੇਖੋ ਉਹਨਾਂ ਦੇ ਉੱਥੇ ਕਿੰਨਾ ਧੱਕਾ ਹੋ ਰਿਹਾ, ਉੱਥੇ ਕੋਲਾ ਨਿਕਲਦਾ, ਸੋਨਾ ਨਿਕਲਦਾ ਉੱਥੋਂ। ਤੁਸੀਂ ਉਹ ਚੀਜ਼ਾਂ ਉਹਨਾਂ ਨੇ, ਕਾਰਪੋਰੇਟ ਨੇ ਉਹਨਾਂ ਤੋਂ ਖੋਹਣੀਆਂ ਨੇ, ਉਹਦੇ ਕਰਕੇ ਉਹਨਾਂ ਨੂੰ ਉੱਥੇ ਫਸਲਾਂ ਦੇ ਦਾਮ ਨਹੀਂ ਦਿੱਤੇ ਜਾਂਦੇ, ਜਿਹਦੇ ਕਰਕੇ ਵਿਚਾਰਿਆਂ ਨੂੰ ਉਰੇ ਆਉਣਾ ਪੈਂਦਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਆਪਣਾ ਸਹੀ ਦੁਸ਼ਮਣ ਹੈ ਉਹਨੂੰ ਪਛਾਣੋ, ਜਿਹੜਾ ਆਪਾਂ ਨੂੰ ਇਕੱਠੇ ਨਹੀਂ ਹੋਣ ਦਿੰਦਾ।
ਤੁਸੀਂ ਕਿਹਾ ਗੁਰੂ ਨਾਨਕ ਦੇਵ ਜੀ ਦੀ ਜੋ ਨੀਤੀ ਸੀ ਉਹਦੇ ਤੇ ਸਾਨੂੰ ਚੱਲਣ ਨਹੀਂ ਦਿੱਤਾ ਜਾ ਰਿਹਾ। ਫਿਰ ਹੁਣ ਜੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਹੈ, ਸਿੱਖ ਸੰਗਤਾਂ ਦਰਸ਼ਨਾਂ ਲਈ ਨਨਕਾਣਾ ਸਾਹਿਬ ਜਾਣਾ ਚਾਹੁੰਦੀਆਂ ਸੀ, ਉਹ ਬੰਦੀ ਲਗਾ ਦਿੱਤੀ ਹੈ, ਕਹਿੰਦੇ ਜੀ ਉੱਥੇ ਜਾਣਾ ਨਹੀਂ।
ਇਹ ਜਿਹੜੇ ਨਾ ਜੀ ਸਿੰਘ ਆਪਦੇ ਆਪ ਨੂੰ ਕਹਾਉਂਦੇ ਨੇ, ਪੱਗਾਂ 'ਚ ਸਿਰ ਫਸਾਈ ਫਿਰਦੇ ਨੇ ਤੇ ਨਿੱਕਰਾਂ ਪਾ ਕੇ ਸੋਟੀਆਂ ਫੜ ਕੇ ਪਰੇਡ ਕਰਦੇ ਨੇ, ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਣਾ ਚਾਹੀਦਾ ਵੀ ਤੁਸੀਂ ਇਹੋ ਜਿਹੀ ਸੰਸਥਾ ਦੇ ਨਾਲ ਕਿਉਂ ਖੜਦੇ ਹੋ ਜਿਹੜੇ ਤੁਹਾਡੀ ਹੋਂਦ ਨੂੰ ਹੀ ਖਤਮ ਕਰਨ ਲੱਗੇ ਹੋਏ ਨੇ? ਜਿਹੜੇ ਕ੍ਰਿਕਟ ਮੈਚ 'ਚ ਜਿੱਥੇ ਪੈਸੇ ਬਣਦੇ ਨੇ ਉਹ ਤਾਂ ਕਰਾਉਣੀ ਆ, ਜਿੱਥੇ ਜੇ ਦਿਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਇੱਕ ਕੁੜੀ ਪਾਕਿਸਤਾਨੀ ਆ ਗਈ ਤਾਂ ਉਹ ਪਿਕਚਰ ਨਹੀਂ ਚੱਲਣ ਦੇਣੀ।
ਉਹ ਦੇਸ਼ ਦਰੋਹੀ ਹੋ ਗਈ।
ਦੇਖੋ, ਉਹੀ ਗੱਲ ਹੈ, ਇਹਨਾਂ ਨੂੰ ਐ ਕੋਈ ਉਹ ਨਹੀਂ ਹੈਗਾ, ਇਹਨਾਂ ਨੂੰ ਪੱਗਾਂ ਤੇ ਕੜੇ ਚੁੱਭਦੇ ਨੇ, ਜਿਵੇਂ ਗੀਤਾਂ 'ਚ ਗਾਇਆ ਜਾਂਦਾ। ਇਹਨਾਂ ਨੂੰ ਇਹ ਹੈ ਵੀ ਇਹਨਾਂ ਨਾਲ ਕਿੰਨਾ ਕੁ ਧੱਕਾ, ਕਿੰਨਾ ਕੁ ਕਾਰਨਰ ਕਰ ਲਈਏ। ਮੈਂ ਬੋਪਾਰਾਏ ਜੀ ਦੀ ਇੰਟਰਵਿਊ ਦੇਖ ਰਿਹਾ ਸੀ, ਉਹ ਕਹਿੰਦੇ ਜਵਾਹਰ ਲਾਲ ਨਹਿਰੂ ਨੂੰ ਜਦ ਜਾਪਾਨੀਆਂ ਨੇ ਕਿਹਾ ਵੀ ਇਹ ਪ੍ਰਾਂਤ ਇੰਨਾ ਅੱਗੇ ਹੈ, ਇਹਨੂੰ ਮਾੜਾ ਜਿਹਾ ਤੁਸੀਂ ਪੁਸ਼ ਦਿਓ, ਇਹ ਤੁਹਾਡੇ ਦੇਸ਼ ਨੂੰ ਸਭ ਕੁਝ ਦੇਣਗੇ, ਇੰਨੇ ਹਿੰਮਤੀ ਨੇ। ਉਹ ਕਹਿੰਦੇ ਤੁਹਾਨੂੰ ਨਹੀਂ ਪਤਾ, ਇਹਨਾਂ ਨੂੰ ਤਾਂ ਅਸੀਂ ਰੋਕ ਕੇ ਰੱਖਦੇ ਆਂ, ਨਹੀਂ ਇਹ ਤਾਂ ਹਿੰਦੁਸਤਾਨ ਸਾਰੇ ਤੇ ਛਾ ਜਾਣਗੇ। ਵੀ ਚੰਗਿਆਈ ਨੂੰ ਵੀ ਰੋਕਦੇ ਨੇ ਤਾਂ ਵੀ ਤਾਂ ਕਿ ਕਿਤੇ ਇਹਨਾਂ ਦੀ ਚੰਗਿਆਈ, ਹੋਰ ਲੋਕ ਇਹਨਾਂ ਨੂੰ ਕਿਤੇ ਦਿੱਲੀ ਤੇ ਬਿਠਾ ਨਾ ਦੇਣ। ਇਹਨਾਂ ਨੇ ਬੈਠ ਕੇ ਸੀਟਾਂ ਤੇ ਠੱਗੀਆਂ ਲਾਉਣੀਆਂ ਨੇ, ਲੱਖਾਂ ਕਰੋੜ ਦੀ ਇਹਨਾਂ ਨੇ ਸਕੈਂਡਲ ਕਰਨੇ ਨੇ, ਜਹਾਜ਼ਾਂ 'ਚ ਕਿੱਕਬੈਕਸ ਲੈਣੀਆਂ ਨੇ। ਤੁਸੀਂ ਦੇਖੋ ਹਰੇਕ ਚੀਜ਼ 'ਚੋਂ, ਸੜਕਾਂ ਦੇ ਰੂਪ 'ਚ ਦੇਖ ਲਓ, ਜਿਹੜੀ ਸੜਕ 10 ਕਰੋੜ ਦੀ ਹੁੰਦੀ ਸੀ ਉਹ ਅੱਜ ਕੱਲ੍ਹ 800 ਕਰੋੜ ਦੀ ਬਣ ਰਹੀ ਹੈ।
ਕਿੱਥੇ ਤੁਸੀਂ ਇਹਨਾਂ ਨਾਲ, ਆਪਾਂ ਕੋਈ ਇਹਨਾਂ ਤੋਂ ਇਨਸਾਫ ਦੀ ਉਮੀਦ ਨਹੀਂ ਕਰ ਸਕਦੇ। ਇਹਨਾਂ ਤੋਂ ਕੀ, ਦੁਨੀਆ ਭਰ ਦੇ ਵਿੱਚ ਆਪਾਂ ਇਨਸਾਫ ਦੀ ਉਮੀਦ ਨਹੀਂ ਕਰ ਸਕਦੇ। ਗਾਜ਼ਾ ਪੱਟੀ ਦਾ ਤੁਸੀਂ ਦੇਖੋ ਇਹਨਾਂ ਨੇ ਕੀ ਹਾਲ ਕਰਿਆ। ਕੋਈ ਲਾਅ ਨਹੀਂ ਇਹਨਾਂ ਦਾ, ਜਿੱਥੇ ਇਹਨਾਂ ਦਾ ਸੂਤ ਲੱਗਦਾ, ਜਿੱਥੋਂ ਇਹ ਅਰਥ ਰਿਸੋਰਸਸ ਲੁੱਟਣੀਆਂ ਚਾਹੁੰਦੇ ਨੇ, ਉਹ ਸੂਬਿਆਂ ਦੇ ਬੰਦਿਆਂ ਨੂੰ ਇਹ ਚਾਹੇ ਪਾਣੀ ਨਾਲ ਮਾਰਨ, ਚਾਹੇ ਇਹ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਲੜਾਉਣ। ਹੁਣ ਇਹ ਵੀ ਹਿੰਟ ਦੇ ਤੇ ਵੀ ਪਾਕਿਸਤਾਨ ਨਾਲ ਹਿੰਦੁਸਤਾਨ ਦੀ ਜੰਗ ਲੱਗ ਸਕਦੀ ਹੈ। ਜਿਹੜੇ ਚੀਫ ਆਫ ਆਰਮੀ ਸਟਾਫ ਹੈ, ਉਹਨੇ ਇੱਕ ਬਿਆਨ ਦੇ ਚੁੱਕਿਆ ਹੈ। ਕਿਉਂਕਿ ਉਹਨਾਂ ਨੇ ਜਿਹੜੇ ਆਪਣੇ ਪਾਣੀ 'ਚ ਨਹੀਂ ਆਪਾਂ ਮਰੇ ਤਾਂ ਪਾਣੀ ਤੋਂ ਇੱਕ ਦੂਜੇ ਦੇ ਹੱਥ ਫੜ ਕੇ ਆਪਾਂ ਨਿਕਲੇ ਆਏ, ਉਹਨਾਂ ਨੂੰ ਇਹ ਚੁੱਭ ਰਿਹਾ, ਸੇਵਾ ਚੁੱਭਦੀ ਹੈ। ਜਿਹੜਾ ਆ ਕੇ ਆਪਾਂ ਲੋਕਾਂ ਲਈ ਖੜ ਜਾਂਦੇ ਆ, ਲੋਕਾਂ ਦਾ ਸਤਿਕਾਰ ਕਰਦੇ ਆ, ਉਹ ਕਹਿੰਦੇ ਅਸੀਂ ਸਰਕਾਰਾਂ ਐਡੀਆਂ ਐਡੀਆਂ ਬਣਾ ਕੇ ਅਸੀਂ ਤਾਂ ਲੋਕਾਂ ਦਾ ਕੁਝ ਸਵਾਰ ਨਹੀਂ ਸਕ ਰਹੇ, ਇਹ ਆਮ ਜਿਹੇ ਬੰਦੇ ਪਰਨੇ ਵਾਲੇ ਸਾਰਾ ਕੁਝ ਕਰੀ ਜਾਂਦੇ ਨੇ। ਉਹ ਚੀਜ਼ਾਂ ਇਹਨਾਂ ਨੂੰ ਚੁੱਭਦੀਆਂ ਨੇ। ਤੇ ਮੈਂ ਤਾਂ ਕਹਿੰਦਾ ਕਿ ਗੁਰੂ ਨਾਨਕ ਸਾਹਿਬ ਦੇ ਜਿਹੜੀ ਆਈਡੀਓਲੋਜੀ ਹੈ, ਉਸ ਦੇ ਕਾਰਨ ਹੈ ਜਿਹੜਾ ਆਪਾਂ ਹੁਣ ਤੱਕ ਬਚੇ ਪਏ ਆ। ਜੇ ਆਪਾਂ ਇਹੋ ਜਿਹੀਆਂ ਗੱਲਾਂ ਤੇ, ਸਰੋਪਿਆਂ ਤੇ, ਪ੍ਰਵਾਸੀਆਂ ਤੇ ਆਪਾਂ ਆਪ ਉਹ ਗੰਦ ਫੈਲਾਵਾਂਗੇ ਤਾਂ ਉਹ ਸਰਕਾਰਾਂ ਤੇ ਸਿੱਖਾਂ 'ਚ ਕੋਈ ਫਰਕ ਨਹੀਂ ਰਹਿਣਾ। ਸਿੱਖ ਗੁਰੂ ਗ੍ਰੰਥ ਸਾਹਿਬ ਮੁਤਾਬਕ ਤੋਲ ਲਿਆ ਕਰੇ ਆਪਦੀ ਗੱਲ ਨੂੰ ਕਹਿਣ ਤੋਂ ਪਹਿਲਾਂ। ਜਿਹੜੇ ਕਹਿੰਦੇ ਨੇ ਉਹ ਸਿੱਖੀ ਦੇ ਸਿਧਾਂਤ ਤੋਂ ਕੋਸਾਂ ਹੀ ਦੂਰ ਨੇ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਧੰਨਵਾਦ, ਸਰੋਤਿਆਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।